ਲਈ ਬੜੇ ਮਾਣ ਵਾਲੀ ਗੱਲ ਇਹ ਹੈ ਕਿ ਸਾਡੇ ਜ਼ਿਲ੍ਹੇ ਦੀ ਬੇਟੀ Amandeep Sodhi ਦੇ ਵੱਲੋਂ ਜਿਹੜਾ ਹੈ ਬਰੈਂਪਟਨ ਸਟੋਰ ਤੋਂ, ਜਿਹੜਾ Brampton Centre ਤੋਂ MP ਬਣੀ ਹੈ। Amandeep Sodhi ਨੇ 2023 ਦੇ ਵਿੱਚ ਯੂਨੀਵਰਸਿਟੀ ਆਫ ਵੈਸਟਰਨ ਓਨਟਾਰੀਓ ਤੋਂ ਰਾਜਨੀਤੀ ਸ਼ਾਸਤਰ ਦੇ ਵਿੱਚ ਬੈਚਲਰਸ ਆਫ ਆਰਟਸ ਅਤੇ ਕਾਨੂੰਨ ਅਤੇ ਜਨਤਕ ਨੀਤੀ ਦੇ ਵਿੱਚ ਇੱਕ ਸਰਟੀਫਿਕੇਟ ਦੇ ਨਾਲ ਗ੍ਰੈਜੂਏਸ਼ਨ ਕੀਤੀ ਤੇ ਅਮਨਦੀਪ ਦਾ ਰਾਜਨੀਤੀ ਦੇ ਲਈ ਜਨੂੰਨ ਇਹ ਸਮਝਣ ਦੀ ਇੱਛਾ ਦੇ ਨਾਲ ਪੈਦਾ ਹੋਇਆ ਕਿ ਕਿਵੇਂ ਪ੍ਰਗਤੀਸ਼ੀਲ ਨੀਤੀਆਂ ਸਾਡੇ ਦੇਸ਼ ਨੂੰ ਆਕਾਰ ਦਿੰਦੀਆਂ ਹਨ ਅਤੇ ਵਿਅਕਤੀ, ਖਾਸ ਕਰਕੇ ਔਰਤਾਂ ਨੂੰ ਸਸ਼ਕਤ ਕਰਦੀਆਂ ਹਨ। ਉਸ ਦਾ ਜਨੂੰਨ ਹੋਰ ਸੀ। ਵੂਮਨ ਇਨ ਪੋਲਿਟਿਕਸ ਕਲੱਬ ਦੀ ਉਪ ਪ੍ਰਧਾਨ ਚੋਣ ਦੇ ਵਜੋਂ ਜਿਹੜਾ ਹੈ ਉਹ ਪ੍ਰਧਾਨ ਦੇ ਵਜੋਂ ਆਪਣੇ ਸਮੇਂ ਦੇ ਦੌਰਾਨ ਜਿਹੜਾ ਹੈ ਉਸ ਦੇ ਵੱਲੋਂ ਕਾਸ਼ਤ ਕੀਤੀ ਗਈ ਤੇ ਅਮਨਦੀਪ ਸਾਡੇ ਦੇਸ਼ ਦੇ ਭਵਿੱਖ ਦੇ ਵਿੱਚ ਯੋਗਦਾਨ ਪਾਉਣ ਦੇ ਮੌਕੇ ਦੀ ਉਡੀਕ ਕਰ ਰਹੀ ਹੈ।
ਦੀ ਗੱਲ ਆ ਕਿ Moga ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਬੱਚਿਆਂ ਨੇ ਮੱਲਾਂ ਮਾਰੀਆਂ, 4 MP ਮੋਗੇ ਦੇ ਜਿੱਤੇ ਨੇ। ਇੱਕ ਛੋਟਾ ਜਿਹਾ ਸ਼ਹਿਰ Moga, ਜਿਹਨੂੰ ਕਿਹਾ ਸੀ ਕਿ ਇਹਦਾ Moga ਚਾਹ ਜੋਗਾ, ਛੋਟਾ ਜਿਹਾ ਇੱਕ ਪਿੰਡ ਤੋਂ ਸ਼ੁਰੂ ਹੁੰਦਾ Moga ਤੇ ਅੱਜ ਮੋਗੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਗਈਆਂ। ਵਿਦੇਸ਼ਾਂ ਦੇ ਵਿੱਚ 4 ਬੱਚੇ MP ਬਣੇ ਨੇ। ਗੱਲਬਾਤ ਕਰਦੇ ਹਾਂ, ਕੁਝ ਲੋਕ ਨੇ, ਪਰਿਵਾਰ ਦੇ ਮੈਂਬਰ ਨੇ। ਇੱਕ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਆ, ਲੱਡੂ ਮੂੰਹ 'ਚ ਪਾ ਕੇ ਜਾ ਕੇ ਤੇ ਖੁਸ਼ੀ ਮਨਾਈ ਜਾ ਰਹੀ ਆ। ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਘਰ ਦਾ। ਅਸੀਂ ਗੱਲਬਾਤ ਵੀ ਕਰਦੇ ਘਰ ਦੇ ਮੈਂਬਰ ਨਾਲ। ਕੀ ਕਹਿਣਾ ਵੀਰ ਜੀ, ਕੀ ਨਾਮ ਹੈ ਤੁਹਾਡਾ?
ਅਮਨ ਰਖਰਾ ਜੀ ਮੇਰਾ ਨਾਮ।
ਅਮਨ ਜੀ, ਜਿਹੜਾ ਵਿਦੇਸ਼ਾਂ ਦੇ ਵਿੱਚ ਬੱਚੀ ਨੇ ਜਿੱਤ ਪ੍ਰਾਪਤ ਕੀਤੀ, ਕਿਵੇਂ ਲੱਗ ਰਿਹਾ, ਕਿੰਨੀ ਖੁਸ਼ੀ ਹੋ ਰਹੀ ਆ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਮਾਣ ਵਾਲੀ ਗੱਲ ਆ ਕਿ ਸਾਡੇ ਪਰਿਵਾਰ ਚੋਂ ਕੋਈ ਜਣਾ ਉੱਠਿਆ ਤੇ ਉਹ ਜਾ ਕੇ MP ਬਣਿਆ ਕੈਨੇਡਾ ਦੀ ਧਰਤੀ ਤੇ।
ਕਿੰਨੇ MP ਬਣੇ ਮੋਗੇ ਚੋਂ ਜੀ?
ਮੋਗੇ ਚੋਂ ਬਾਈ ਜੀ 4 MP ਬਣੇ ਆ ਔਰ ਮੈਂ ਕਹਿੰਦਾ ਕਿ ਪਹਿਲੀ ਵਾਰੀ ਇਹ ਹੈ ਕਿ ਕਿਸੇ ਜ਼ਿਲ੍ਹੇ ਚੋਂ ਇੰਨੇ MP ਬਣੇ ਹੋਣ ਤਾਂ।
ਕਿੰਨੀ ਖੁਸ਼ੀ ਹੋਈ, Moga Moga ਹੋਈ ਵੀ ਕੈਨੇਡਾ ਚ ਤਾਂ।
ਮੈਂ ਕਹਿੰਦਾ ਪੰਜਾਬੀ ਆ ਗਏ ਹੋਏ, Moga Moga ਹੋਈ ਪਈ ਹੈ ਚਾਰੇ ਪਾਸੇ।
ਦੇਖੋ ਜੀ Moga. ਬਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਸਰ ਅਮਰਜੀਤ ਸਿੰਘ ਜੀ, ਅੱਜ ਖੁਸ਼ੀ ਹੈ, ਪਰਿਵਾਰ ਦਾ ਮੈਂਬਰ ਕੈਨੇਡਾ ਦੇ ਵਿੱਚ MP ਬਣੇ ਆ, ਕਿੰਨੀ ਖੁਸ਼ੀ ਹੋ ਰਹੀ ਆ?
ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡਾ ਮੈਂਬਰ ਬਣਿਆ।
ਬੱਚੇ ਬਣੇ ਹਨਾ?
ਹਾਂ, ਬੱਚਾ ਬਣਿਆ ਜੀ। ਹਾਂਜੀ, ਸਹੀ ਗੱਲ ਆ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ।
ਮੈਮ, ਤੁਹਾਡੇ ਫੈਮਿਲੀ ਮੈਂਬਰ ਬਣੇ ਕੈਨੇਡਾ ਦੇ ਵਿੱਚ, ਕਿਵੇਂ ਲੱਗ ਰਿਹਾ ਜੀ ਅੱਜ, ਕਿੰਨੀ ਖੁਸ਼ੀ ਹੋ ਰਹੀ ਆ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਤੇ ਹੋਰ ਵੀ ਵੀਰ ਜੀ ਹੈ। ਵੀਰ ਜੀ, ਕੀ ਨਾਮ ਤੁਹਾਡਾ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ, ਵਿਦੇਸ਼ਾਂ ਦੇ ਵਿੱਚ ਬੱਚਿਆਂ ਨੇ ਮੱਲਾਂ ਮਾਰੀਆਂ, ਲੱਗਦਾ ਕਿੰਨੀ ਖੁਸ਼ੀ ਹੋ ਰਹੀ ਹੈ, MP ਬਣੇ ਬੱਚੇ ਇੱਕ ਪਰਿਵਾਰ 'ਚ?
ਬਹੁਤ ਖੁਸ਼ੀ ਦੀ ਗੱਲ ਹੈ ਜੀ।
ਅੱਜ ਫਿਰ ਕਿੰਨੀ ਖੁਸ਼ੀ ਮਨਾਈ ਜਾ ਰਹੀ ਹੈ? ਗੱਲਬਾਤ ਹੋਈ ਬੱਚੇ ਨਾਲ ਤੁਹਾਡੀ, ਪਰਿਵਾਰਕ ਮੈਂਬਰਾਂ ਨਾਲ?
ਨਹੀਂ।
ਚਲੋ, ਕੀ ਨਾਮ ਹੈ ਤੁਹਾਡਾ?
ਹਰਦੀਪ ਕੌਰ ਜੀ।
ਮੈਮ, ਖੁਸ਼ੀ ਬੜੀ ਹੋ ਰਹੀ ਹੈ ਕਿ ਉਹ ਲੇਡੀ ਜਦੋਂ ਕਰਦੇ ਘਰ ਦੇ ਕੰਮਾਂ ਚੋਂ ਨਿਕਲ ਕੇ ਇਹੋ ਜਿਹੇ ਕੰਮਾਂ 'ਚ ਆਉਂਦੇ, ਕਿਵੇਂ ਲੱਗ ਰਹੀ?
ਬਹੁਤ ਵਧੀਆ ਲੱਗ ਰਿਹਾ ਜੀ, ਕਿਉਂਕਿ ਧੀਆਂ ਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜਾ ਰਿਹਾ ਹੈਗਾ। ਉੱਥੇ ਵਿਦੇਸ਼ਾਂ ਦੇ ਵਿੱਚ ਜਾ ਕੇ ਸਾਡੀ ਧੀ ਨੇ ਸਾਡਾ ਨਾਮ ਰੋਸ਼ਨ ਕੀਤਾ ਗਿਆ ਜੀ। ਬਹੁਤ ਖੁਸ਼ੀ ਦੀ ਗੱਲ ਆ, ਮਾਣ ਵਾਲੀ ਗੱਲ ਆ ਸਾਡੇ ਲਈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਜੀਤ ਕੌਰ ਹੈ ਜੀ।
ਮੈਂ ਵਿਦੇਸ਼ਾਂ ਦੇ ਵਿੱਚ ਵੀ ਮੱਲਾਂ ਮਾਰੀਆਂ ਬੱਚਿਆਂ ਨੇ, ਕਿਵੇਂ ਲੱਗ ਰਿਹਾ ਅੱਜ ਚਾਰ ਚਾਰ MP ਜਿੱਤ ਚੁੱਕੇ ਮੋਗੇ ਤੋਂ?
ਹਾਂਜੀ ਜੀ, ਬਹੁਤ ਬਹੁਤ ਖੁਸ਼ੀ ਹੋ ਰਹੀ ਆ, ਬਹੁਤ ਮਾਣ ਮਹਿਸੂਸ ਹੋ ਰਿਹਾ। ਈਵਨ ਲੜਕੀਆਂ ਦੀ ਬਜਾਏ ਲੜਕੀਆਂ ਨੂੰ ਇੱਕ ਮੌਕਾ ਦਿੱਤਾ ਜਾਂਦਾ ਤੇ ਲੜਕੀਆਂ ਕੇ ਅਗਾਂਹ ਵਧੂ ਸੋਚ ਦੀਆਂ ਮਾਲਕ ਨੇ ਤੇ ਉੱਥੇ ਜਾ ਕੇ ਵੀ ਉਹਨਾਂ ਨੇ ਮੱਲਾਂ ਮਾਰੀਆਂ।
ਬਿਲਕੁਲ ਜੀ, ਬੜੀ ਖੁਸ਼ੀ ਦੀ ਗੱਲ ਹੈ, ਪਰਿਵਾਰ 'ਚ ਬੜੀ ਖੁਸ਼ੀ ਹੋ ਰਹੀ। ਕਿਤੇ ਕਿਤੇ ਦੇਖਿਆ ਜਾਵੇ ਤਾਂ ਵਿਦੇਸ਼ਾਂ ਵਿੱਚ ਜਾ ਕੇ ਵੀ ਜਿਹੜੇ ਬੱਚੇ ਮਾਂ-ਬਾਪ ਦਾ ਨਾਮ ਰੋਸ਼ਨ ਕਰਦੇ, ਬੜੀ ਮਾਣ ਵਾਲੀ ਗੱਲ ਸੀ। ਖਾਸ ਤੌਰ ਤੇ ਬੇਟੀਆਂ, ਮੋਗੇ ਦੇ ਵਿੱਚ ਇੱਕ ਬੇਟੀ ਨੇ ਤਿੰਨ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਮੱਲਾਂ ਮਾਰੀਆਂ, 4 MP ਮੋਗੇ ਜਿੱਤੇ ਆ। ਅੱਜ ਵਿਦੇਸ਼ਾਂ ਵਿੱਚ ਵੀ Moga Moga ਹੋਈ ਪਈ ਆ। ਗੁਰਦੇਵ ਭੰਮ, India News Punjab.